Sachkhand Sri Harmandir Sahib ਨਾਲ ਸੰਬੰਧਿਤ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਐਕਸ਼ਨ ਲਿਆ ਹੈ। SGPC ਕਮੇਟੀ ਦੇ ਸਕੱਤਰ ਗੁਰਿੰਦਰ ਸਿੰਘ ਮਥਰੇਵਾਲ ਨੇ ਇਸ ਸੰਬੰਧੀ ਜਾਣਕਾਰੀ ਦਿੰਦੇ ਕਿਹਾ ਕਿ ਸ਼ਰਾਰਤੀ ਅਨਸਰਾਂ ਵੱਲੋਂ ਫੈਲਾਈ ਜਾ ਰਹੀ ਇਸ ਵੀਡੀਓ ਵਿਰੁੱਧ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਉਨ੍ਹਾਂ ਦੱਸਿਆ ਕਿ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਉਨੱਤੀ ਜਨਵਰੀ ਨੂੰ Cyber Crime ਵਿਭਾਗ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਵੀਡੀਓ ਨੂੰ ਬਣਾਉਣ ਅਤੇ ਵਾਇਰਲ ਕਰਨ ਵਾਲੇ ਵਿਅਕਤੀ ਦੀ ਜਲਦ ਪਹਿਚਾਣ ਕਰਕੇ ਉਸ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਭਵਿੱਖ ਵਿੱਚ ਕੋਈ ਵੀ ਸਿੱਖ ਸੰਸਥਾਵਾਂ ਜਾਂ ਧਾਰਮਿਕ ਅਕੀਦਤ ਨੂੰ ਠੇਸ ਨਾ ਪਹੁੰਚਾ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sachkhand Sri Harmandir Sahib ਵਿਖੇ ਇੱਕ ਸ਼ਖਸ ਵੱਲੋਂ ਜੋ ਏ ਆਈ ਰਾਹੀਂ ਵੀਡੀਓ ਬਣਾਈ ਗਈ ਆ, ਜੋ ਹੁਣ ਵੀਡੀਓ 'ਤੇ ਕਾਫੀ ਪੁਰਾਣੇ ਸਮੇਂ ਦੀ ਬਣੀ ਹੋਈ ਆ, ਪਰ ਹੁਣ ਫਿਰ ਸੋਸ਼ਲ ਮੀਡੀਆ 'ਤੇ ਵਾਰ-ਵਾਰ ਜਿਹੜੀ ਹੈਗੀ ਆ ਉਹ ਚੱਲ ਰਹੀ ਹੈ। ਇਹਦੇ ਸੰਬੰਧ 'ਚ ਅਸੀਂ ਇੱਕੀ ਉਨੱਤੀ ਇੱਕ ਦੋ ਹਜ਼ਾਰ ਛੱਬੀ ਨੂੰ ਐਫ ਆਈ ਆਰ ਦਰਜ ਹੈ ਪਹਿਲਾਂ Cyber Crime 'ਚ ਕਰਾ ਚੁੱਕੇ ਹਾਂ। ਅਸੀਂ ਸੋਸ਼ਲ ਮੀਡੀਆ ਰਾਹੀਂ ਵੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਬੰਦਾ Sachkhand Harmandir Sahib, ਜਿਨ੍ਹਾਂ ਦੀ ਦੇਸ਼ ਵਿਦੇਸ਼ ਦੀ ਸੰਗਤਾਂ ਦੀ ਆਸਥਾ ਜੁੜੀ ਹੋਈ ਆ, ਉਹਨੂੰ ਗਲਤ ਤਰੀਕੇ ਨਾਲ ਪੇਸ਼ ਨਾ ਕਰਿਆ ਕਰਨ, ਕਿਉਂਕਿ ਸੰਗਤਾਂ ਦੀਆਂ ਭਾਵਨਾ ਸੱਚਖੰਡ ਹਰਿਮੰਦਰ ਸਾਹਿਬ ਨਾਲ ਜੁੜੀਆਂ ਹੁੰਦੀਆਂ ਵਾ ਅਤੇ ਸੋਸ਼ਲ ਮੀਡੀਆ ਜਿਹੜੇ ਹੈਗੇ ਆ ਆਪਣਾ ਰੀਚ ਨੂੰ ਵਧਾਉਣ ਵਾਸਤੇ ਉਹ ਵਾਰ-ਵਾਰ ਪੁਰਾਣੀਆਂ ਵੀਡੀਓ ਜਿਹੜੀਆਂ ਆ ਉਹ ਚੁੱਕ ਕੇ ਪਾ ਦਿੰਦੇ ਆ। ਇਸ ਨਾਲ ਸੰਗਤਾਂ ਜਿਹੜੀਆਂ ਸਾਨੂੰ ਦੂਰ ਨੇੜੇ ਤੋਂ ਟੈਲੀਫੋਨ ਕਰਕੇ ਪੁੱਛਦੀਆਂ ਕਿ ਸ਼ਾਇਦ ਇਹ ਨਵੀਂ ਆ। ਇਹਦੇ ਸੰਬੰਧ ਐਫ ਆਈ ਆਰ ਦਰਜ ਹੋਈ ਆ। ਅਸੀਂ ਸੋਸ਼ਲ ਮੀਡੀਆ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਗਤੀਵਿਧੀ ਨਾ ਕੀਤੀ ਜਾਵੇ ਤਾਂ ਕਿ ਇਸ 'ਤੇ ਕਿਸੇ ਤੋਂ ਵਿਭਾਗੀ ਕਾਰਵਾਈ ਕਰਨ ਦੀ ਜ਼ਰੂਰਤ ਪਵੇ। ਇਸ ਕਰਕੇ ਜਿਹੜੀ ਸੰਗਤਾਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿਹੜੀ ਦੂਰ ਦੂਰ ਨੇੜੇ ਤੋਂ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ, Sachkhand Sri Harmandir Sahib ਕੇਵਲ ਤੇ ਕੇਵਲ ਇੱਥੇ ਨਮਸਕਾਰ ਹੋਣ, ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਨ ਅਤੇ ਸਹਿਜ ਨਾਲ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ ਕਿਸੇ ਵੀ ਤਰ੍ਹਾਂ ਦਾ ਕੋਈ ਸ਼ਖਸ ਇਸ ਤਰ੍ਹਾਂ ਦੀ ਕਾਰਵਾਈ ਵਿੱਚ ਅੱਗੇ ਤੋਂ ਨਾ ਕਰੇ ਤਾਂ ਕਿ ਉਸ ਦੇ ਉੱਤੇ ਵਿਭਾਗੀ ਕਾਰਵਾਈ ਕੀਤੀ ਜਾਵੇ।
ਅਨਿਲ ਸਾਹਿਬ, ਸੰਗਤਾਂ ਨੂੰ ਵੀ ਅਪੀਲ ਕਰੋਗੇ ਜਿਹੜੀ ਇਸ ਤਰ੍ਹਾਂ ਪੁਰਾਣੀ ਵੀਡੀਓਜ਼ ਨੇ ਉਹਨੂੰ ਵੀ ਸ਼ੇਅਰ ਨਾ ਕੀਤਾ ਜਾਵੇ ਅੱਗੇ ਵਾਸਤੇ?
ਇਹਦੇ ਸੰਬੰਧ 'ਚ ਅਸੀਂ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਕਹਿ ਚੁੱਕਾ ਕਿ ਸੋਸ਼ਲ ਮੀਡੀਆ ਨੂੰ ਅਸੀਂ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਅਜਿਹੀ ਕਾਰਵਾਈ ਨਾ ਕੀਤੀ ਜਾਵੇ ਜੋ ਸੰਗਤਾਂ ਦੇ ਮਨਾਂ 'ਚ ਭਾਰੀ ਠੇਸ ਪਹੁੰਚੇ ਅਤੇ ਸ਼੍ਰੋਮਣੀ ਕਮੇਟੀ ਨੂੰ ਕੋਈ ਵਿਭਾਗੀ ਕਾਰਵਾਈ ਕਰਨ ਦੀ ਲੋੜ ਪਵੇ।
ਇਹ ਜਿਹੜੀ ਐਫ ਆਈ ਆਰ ਹੈ, ਉਹ ਕਦੋਂ ਦਰਜ ਹੋਈ ਸੀ ਤੇ ਇਹ ਕੀ ਕਿਹਨਾਂ ਦੇ ਖਿਲਾਫ ਦਰਜ ਕੀਤੀ?
ਇਹ ਜਿਹੜੀ ਹੈਗੀ ਆ ਐਫ ਆਈ ਜਿਹੜੀ ਹੈਗੀ ਆ ਉਨੱਤੀ ਇੱਕ ਦੋ ਹਜ਼ਾਰ ਛੱਬੀ ਨੂੰ ਕੀਤੀ ਗਈ ਆ ਵੀ ਸੋਸ਼ Cyber Crime ਰਾਹੀਂ ਵਿੱਚ ਕਰਾਈ ਗਈ ਆ। ਉਹਨਾਂ ਨੂੰ ਕਿਹਾ ਗਿਆ ਵੀ ਇਹ ਸ਼ਖਸ ਨੇ ਜਿਹਨੇ ਬਣਾਈ ਆ ਉਹਨੂੰ ਆਪਣੇ ਲੱਭ ਕੇ ਉੱਥੇ ਸਖਤ ਕਾਰਵਾਈ ਕੀਤੀ ਜਾਵੇ।
ਠੀਕ। ਤੁਹਾਨੂੰ ਕੀ ਮੈਸੇਜ ਦੋਗੇ ਇਸ ਵੀਡੀਓ ਨੂੰ ਲੈ ਕੇ?
ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਸੱਚ ਹਰਿਮੰਦਰ ਸਾਹਿਬ ਜੀ ਦੀ ਕੋਈ ਵੀ ਅਜਿਹੀ ਵੀਡੀਓ ਆਉਂਦੀ ਆ, ਉਹਦਾ ਕੋਈ ਨਾ ਕੋਈ ਜ਼ਰੂਰ ਸ਼੍ਰੋਮਣੀ ਕਮੇਟੀ ਦਫ਼ਤਰ ਹੈੱਡ ਆਫਿਸ ਤੋਂ ਪੁੱਛ ਲਿਆ ਜਾਵੇ ਕਿ ਕਿਸ ਤਰ੍ਹਾਂ ਦੇ ਹੈਗੇ ਆ ਮੈਸੇਜ, ਤਾਂ ਕਿ ਸੰਗਤਾਂ ਨੂੰ ਕੋਈ ਗਲਤ ਮੈਸੇਜ ਨਾ ਜਾਵੇ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਉਹ ਇਹੋ ਅਜਿਹੀਆਂ ਵੀਡੀਓ ਜਿਹੜੀਆਂ ਆਸਥਾ ਨਾਲ ਜੁੜੀਆਂ ਹੁੰਦੀਆਂ, ਉਹਨੂੰ ਅੱਗੇ ਤੋਂ ਅੱਗੇ ਸ਼ੇਅਰ ਨਾ ਕੀਤੀਆਂ ਜਾਣ। ਸ਼ੇਅਰ ਕਰਨ ਦੇ ਨਾਲ ਜਿਹੜਾ ਉਹ ਫੈਲਾਅ ਦਾ ਵਾਧਾ ਵਾ ਤੇ ਸੰਗਤਾਂ 'ਚ ਗਲਤ ਮੈਸੇਜ ਜਾਂਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।